ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਣ ਨੀਲੇ ਤੇ ਅਸਵਾਰ ਬਾਬਾ, ਤੇਰੀ ਸਿਫਤ ਬਿਆਨੋਂ ਬਾਰ ਬਾਬਾ। ਤੂੰ ਆਪੇ ਹੀ ਗਲ ਲਾਉਣਾ ਹੈ, ਤੂੰ ਆਪੇ ਕਰੇ ਖੁਆਰ ਬਾਬਾ। ਤੂੰ ਆਖਿਆ ਸਾਨੂੰ ਵਸਦੇ ਰਹੋ, ਭਾਵੇਂ ਉਜੜ ਜਾਏ ਪਰਿਵਾਰ ਬਾਬਾ। ਸਭ ਲਿਖਣ ਤੇਰੀ ਸ਼ਰਨ ਵਿੱਚ, ਇਹ ਜੋ ਜਨਮ ਨੇ ਕਈ ਹਜ਼ਾਰ ਬਾਬਾ। ਤੇਰੀ ਰਹਿਮਤ ਦਾ ਹੱਥ ਪੈ ਗਿਆ ਉਹਨਾਂ ਉਜੜਿਆਂ ਅਤੇ ਉਹਨਾਂ ਵਸਿਆਂ ਦੇ। ਮੈਨੂੰ ਚੜ੍ਹਦੀ ਕਲਾ ਲਿਖਿਆ ਦੱਸੇ ਤੇਰੇ ਬੰਦੇ ਹੋਏ ਕਮਰ ਕੱਸਿਆਂ ਦੇ। ਮੈਨੂੰ ਚੜ੍ਹਦੀ ਕਲਾ ਲਿਖਿਆ ਦੱਸੇ ਤੇਰੇ ਬੰਦੇ ਹੋਏ ਕਮਰ ਕੱਸਿਆਂ ਦੇ। ਮੇਰਾ ਸਤਿਗੁਰ ਕਲਗੀਆਂ ਵਾਲਾ, ਪੁੱਤ ਕੌਮ ਦੇ ਲੇਖੇ ਲਾ ਕੇ, ਹਾਲੇ ਵੀ ਆਖੀ ਜਾਵੇ ਤੇਰਾ ਕਰਜ਼ਾ ਕਿਵੇਂ ਉਤਾਰਾਂ, ਮੇਰਾ ਸਤਿਗੁਰ ਕਲਗੀਆਂ ਵਾਲਾ। ਮੈਂ ਕਦੇ ਕਦੇ ਸੋਚਾਂ ਇਹੋ ਕਿਸ ਮਿੱਟੀ ਦਾ ਬਣਿਆ। ਮੈਂ ਕਦੇ ਕਦੇ ਸੋਚਾਂ ਇਹੋ ਕਿਸ ਮਿੱਟੀ ਦਾ ਬਣਿਆ। ਧੰਨ ਗੁਜਰੀ ਵਰਗੀ ਮਾਤਾ ਜੀਹਨੇ ਐਸਾ ਪੁੱਤਰ ਜਣਿਆ। ਧੰਨ ਗੁਜਰੀ ਵਰਗੀ ਮਾਤਾ ਜੀਹਨੇ ਐਸਾ ਪੁੱਤਰ ਜਣਿਆ। ਹੱਥ ਵਿੱਚ ਕਿਰਪਾਨ ਉਠਾ ਕੇ, ਖੰਡੇ ਦੀ ਪਾਹੁਲ ਛਕਾ ਕੇ, ਹਾਲੇ ਵੀ ਆਖੀ ਜਾਵੇ ਤੇਰਾ ਕਰਜ਼ਾ ਕਿਵੇਂ ਉਤਾਰਾਂ, ਮੇਰਾ ਸਤਿਗੁਰ ਕਲਗੀਆਂ ਵਾਲਾ। ਪੁੱਤ ਕੌਮ ਦੇ ਲੇਖੇ ਲਾ ਕੇ, ਹਾਲੇ ਵੀ ਆਖੀ ਜਾਵੇ ਤੇਰਾ ਕਰਜ਼ਾ ਕਿਵੇਂ ਉਤਾਰਾਂ, ਮੇਰਾ ਸਤਿਗੁਰ ਕਲਗੀਆਂ ਵਾਲਾ। ਕੁਦਰਤ ਵੀ ਅੱਥਰੂ ਕੇਰੇ ਉਹਦੀ ਤੱਕ ਕੇ ਦਰਦ ਕਹਾਣੀ। ਫੁੱਲ ਛੱਡ ਕੇ ਖੁਸ਼ਬੂਆਂ, ਪੱਥਰ ਵੀ ਹੋ ਗਏ ਪਾਣੀ। ਪਿਆਰੇ ਨੂੰ ਮਿੱਤਰ ਬਣਾ ਕੇ, ਹਾਂ ਪਿਆਰੇ ਨੂੰ ਮਿੱਤਰ ਬਣਾ ਕੇ, ਸਾਰਾ ਦਿਲ ਦਾ ਹਾਲ ਸੁਣਾ ਕੇ, ਹਾਲੇ ਵੀ ਆਖੀ ਜਾਵੇ ਤੇਰਾ ਕਰਜ਼ਾ ਕਿਵੇਂ ਉਤਾਰਾਂ, ਮੇਰਾ ਸਤਿਗੁਰ ਕਲਗੀਆਂ ਵਾਲਾ। ਉਹਨਾਂ ਛੱਡ ਫੁੱਲਾਂ ਦੀਆਂ ਸੇਜਾਂ ਤੇ ਕੰਡੇ ਹਾਰ ਬਣਾਏ। ਉਹਨੇ ਵਾਰ ਜਿਗਰ ਦੇ ਟੁਕੜੇ ਤੇ ਗਲ ਦਾ ਹਾਰ ਬਣਾਏ। ਸਾਰਾ ਸਰਬੰਸ ਲੁਟਾ ਕੇ, ਸੀਨੇ ਵਿੱਚ ਛੇਕ ਪਵਾ ਕੇ, ਹਾਲੇ ਵੀ ਆਖੀ ਜਾਵੇ ਤੇਰਾ ਕਰਜ਼ਾ ਕਿਵੇਂ ਉਤਾਰਾਂ, ਮੇਰਾ ਸਤਿਗੁਰ ਕਲਗੀਆਂ ਵਾਲਾ। ਉਹ ਸੰਤ ਸਿਪਾਹੀ ਸੂਰਾ, ਇੱਕ ਪਲ ਨਾ ਮੈਨੂੰ ਭੁੱਲਦਾ। ਖੁੱਲ੍ਹੇ ਆਲਮ ਵਿੱਚ ਦਵਿੰਦਰਾ, ਕੋਈ ਨਹੀਂ ਉਸ ਦੇ ਤੁਲਦਾ। ਉਹ ਸੰਤ ਸਿਪਾਹੀ ਸੂਰਾ, ਇੱਕ ਪਲ ਨਾ ਮੈਨੂੰ ਭੁੱਲਦਾ। ਖੁੱਲੇ ਆਲਮ ਵਿੱਚ ਦਵਿੰਦਰਾ, ਕੋਈ ਨਹੀਂ ਉਸ ਦੇ ਤੁਲਦਾ। ਵਾਰਸ ਇੱਕ ਪੰਥ ਸਜਾ ਕੇ, ਕਵੀਆਂ ਨਾਲ ਪ੍ਰੀਤ ਬਣਾ ਕੇ। ਵਾਰਸ ਇੱਕ ਪੰਥ ਸਜਾ ਕੇ, ਕਵੀਆਂ ਨਾਲ ਪ੍ਰੀਤ ਬਣਾ ਕੇ, ਹਾਲੇ ਵੀ ਆਖੀ ਜਾਵੇ, ਤੇਰਾ ਕਰਜ਼ਾ ਕਿਵੇਂ ਉਤਾਰਾਂ? ਮੇਰਾ ਸਤਿਗੁਰ ਕਲਗੀਆਂ ਵਾਲਾ, ਪੁੱਤ ਕੌਮ ਦੇ ਲੇਖੇ ਲਾ ਕੇ। ਹਾਲੇ ਵੀ ਆਖੀ ਜਾਵੇ, ਤੇਰਾ ਕਰਜ਼ਾ ਕਿਵੇਂ ਉਤਾਰਾਂ? ਮੇਰਾ ਸਤਿਗੁਰ ਕਲਗੀਆਂ ਵਾਲਾ। ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ।